ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਤੇ ਤੁਸੀਂ ਦੋ ਦਿਨ ਤੋਂ ਵਲੌਗ ਦੀ ਵੇਟ ਕਰ ਰਹੇ ਹੋ ਨਾ, ਉਹ ਪ੍ਰੋਬਲਮ ਹੈਗੀ ਹੈ ਜਿਹੜੀ ਇੰਗਲਿਸ਼ ਡਬਿੰਗ ਹੋ ਰਹੀ ਹੈ ਨਾ, ਉਹ ਅਸੀਂ ਸੈੱਟ ਕਰਾਤੀ ਹੈ।
ਉਹ ਕਰਾਤੀ ਸੈੱਟ।
ਹੁਣ ਜਿਹੜਾ ਅਗਲਾ ਤੁਹਾਨੂੰ ਅੱਜ ਦਾ ਵਲੌਗ ਆਊਗਾ, ਉਹ 'ਚ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਹੀ ਆ ਰਿਹਾ ਕਿ ਨਹੀਂ, ਤੇ ਫਿਰ ਅਸੀਂ ਦੇਖਦੇ ਹਾਂ। ਕੱਲ੍ਹ ਐਸੇ ਐਸੀ ਯਾਦ ਇਹ ਗੱਲ 'ਚ ਨੂੰ ਨਾ ਥੋੜ੍ਹਾ ਜਿਹਾ ਟੈਨਸ਼ਨ ਜਿਹੀ ਹੋ ਗਈ ਹੈ, ਕਿਉਂ ਹੋ ਰਹੀ ਹੈ। ਤੇ ਚਲੋ ਹਜੇ ਸੈੱਟ ਕਰਾਈ ਹੈ ਵੀ ਤੁਸੀਂ ਜ਼ਰੂਰ ਦੱਸਿਓ ਫਿਰ ਕਮੈਂਟ ਕਰਕੇ। ਤੇ ਅਸੀਂ ਚੱਲੇ ਸੀ ਹੁਣ ਹੋਸਪਿਟਲ ਕਿਉਂਕਿ ਇੰਗਲਿਸ਼ 'ਚ ਹੀ, ਇੰਗਲਿਸ਼ ਦਾ ਹੀ ਕਿਹਾ ਕਿ ਇੰਗਲਿਸ਼ 'ਚ ਅੱਜ ਆਉਂਦੀ ਹੋਏਗੀ ਤੇ ਹਾਂ।
ਜੇ ਕਿਸੇ ਨੂੰ ਇੰਗਲਿਸ਼ ਆਉਂਦੀ ਹੋਈ ਫਿਰ ਵੀ ਦੱਸਿਓ ਤੁਸੀਂ ਜਾੜ ਕਰੋ, ਕਮੈਂਟ ਕਰਕੇ ਦੱਸਿਓ।
ਤੇ ਅਸੀਂ ਚੱਲੇ ਸੀ ਹੋਸਪਿਟਲ ਕਿਉਂਕਿ ਜਪਨੋ ਅਰਜੀਤ ਜਿਹੜੀ ਦਾੜ ਅੱਜ ਨਿਕਲਣੀ ਹੈ, ਉਹਦੇ ਕਰਕੇ ਜਾਣਾ ਪੈ ਰਿਹਾ। ਫਿਰ ਉਸ ਤੋਂ ਬਾਅਦ ਇਹ ਕਿ ਚਲੋ ਕੋਈ ਨਾ ਕੋਈ ਦਿੱਕਤ ਆਉਂਦੀ ਹੀ ਰਹਿੰਦੀ ਪਈ ਹੈ।
ਚੱਲ ਜੂੰਡੀ ਨਹੀਂ ਕਰਾਇਆ ਜਾਣਾ ਤਾਂ
ਬਿਮਾਰੀਆਂ ਦਾ ਵੀ ਕਹਿੰਦੇ ਨਾ, ਕਈ ਵਾਰੀ ਬਿਮਾਰੀਆਂ ਖਹਿੜਾ ਨਹੀਂ ਛੱਡਦੀ, ਕੋਈ ਨਾ ਕੋਈ ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ। ਉਹ ਆਖ ਹੁੰਦਾ ਪਿਆ। ਤੇ ਪੇਟ ਦੇ ਵਿੱਚ ਵੀ ਕੋਈ ਪ੍ਰੋਬਲਮ ਜਿਹੀ ਆ ਰਹੀ ਹੈ, ਸ਼ਾਇਦ ਉਹ ਦੰਦਾਂ ਕਰਕੇ ਹੀ ਹੈ, ਕਿਉਂਕਿ ਉੱਦਣ ਜਿਹੜੀ ਦਵਾਈ ਦਿੱਤੀ ਹੈ। ਜਪਨੂਰ ਤਾਂ ਆਪਣਾ ਰਾਗ ਲਾਈ ਜਾ ਰਹੀ, ਨਾ ਗੱਲ ਕਰਨ ਦੇ ਰਹੀ ਹੈ। ਫੜਿਓ ਮੁੰਡੇ, ਮੈਂ ਇਹਦੀ ਗੁੱਤ ਕਰ ਲਾਂ। ਇੱਧਰ ਆ ਜਾ ਪੁੱਤ,
ਬਹੁਤ ਖਰਾਬ ਤਾਂ ਭੱਜਿਆ ਨਾ ਕਰ,
ਗੁੱਤ ਕਰਾ। ਭੱਜਣਾ ਨਹੀਂ, ਜਾਣਾ ਨਹੀਂ ਹੈ ਫਿਰ। ਕਿੱਥੇ ਜਾਣਾ ਅਸੀਂ?
ਲੈ ਕੇ ਨਹੀਂ ਜਾਣਾ ਸੀ।
ਜਾਣਾ ਕਿੱਥੇ ਦੱਸੀ ਜਰਾ ਜੱਪੂ। ਸਿਰ 'ਚ ਸਾਬਣ ਲਾ ਲੈਂਦੀ ਇੱਕ ਦਿਨ। ਤੇ ਪਾਪਾ ਰੁਕ ਜਾਓ।
ਕਰਾ ਲਓ, ਕਰਾ ਲਓ, ਕਰਾ ਲਓ, ਕਰਾ ਲਓ, ਮੈਂ ਰੁਕਿਆ ਮੈਂ ਹੀ ਹਾਂ।
ਕੀ ਕਰਨਾ?
ਹੋਰ
ਬਸ ਇਹਦੀ ਗੁੱਤ, ਇਹਦੀ ਪੋਨੀ ਟੇਲ ਹੈ ਛੇ
ਇਹਦੇ ਕੱਪੜੇ ਪਾਉਣੇ ਤੇ ਗੁੱਤ ਕਰਨੀ ਬਹੁਤ ਔਖੀ ਆ, ਨਵਾਉਣਾ ਵੀ ਹੁਣ ਤਾਂ ਔਖਾ, ਭੱਜ ਲੈਂਦੀ ਆ।
ਭੱਜਦੀ ਹੈ। ਹੁਣ ਦਿਨ ਪੇ ਦਿਨ ਨਾ ਇਹਦੀਆਂ ਆਦਤਾਂ ਵਿਗੜੀ ਜਾ ਰਹੀਆਂ। ਬੱਚਾ ਜਿਵੇਂ ਜਿਵੇਂ ਵੱਡਾ ਹੁੰਦਾ ਨਾ, ਚੀਜ਼ਾਂ ਤੋਂ ਭੱਜਣ ਲੱਗ ਜਾਂਦਾ।
ਹੂੰ, ਨਹਾਉਣ ਤੋਂ ਭੱਜਦੀ, ਅੱਗੇ ਆਪ ਜਾਂਦੀ ਹੁੰਦੀ ਸੀ। ਭਿੱਜਣ ਭੁੱਜਣਾ ਹੋਵੇ, ਸਾਬਣ ਖਰਾਬ ਕਰਨਾ ਹੋਵੇ, ਫਿਰ ਤਾਂ ਕੋਈ ਚੱਕਰ ਨਹੀਂ, ਨਹਾਉਣਾ ਨਹੀਂ।
ਜੇ ਜਿਵੇਂ ਕਹਿਣਾ ਹੈ ਕਿ ਅਸੀਂ ਆ ਜਾ ਜੱਪੂ ਸਾਬਣ ਖਰਾਬ ਕਰੀਏ, ਸਾਬਣ ਇੱਧਰ ਕਰੀਏ ਉੱਧਰ ਕਰੀਏ।
ਇਹਦਾ ਮੱਥਾ ਸਾਫ਼ ਕਰ
ਐ ਪਤਾ ਕੀ ਕੀਤਾ ਇਹਨੇ? ਮੇਰੀ ਰੀਸ ਲਾਈ, ਮਾਂਗ ਭਰ ਰਹੀ ਸੀ ਮੈਂ, ਤੇ ਉਹ ਰੀਸ ਲਾਈ ਕਿ ਇੱਥੇ ਕਿਉਂ ਲਗਾਈ ਹੈ, ਮੈਂ ਵੀ ਲਾਉਂਗੀ ਇੱਥੇ।
ਨਹਾਓ।
ਚੱਲ ਆ ਤੇਲ ਲਾਵਾਂ ਪਹਿਲੇ, ਤੇਲ ਲਾ ਕੇ ਤੁਸੀਂ ਬਾਹਰ, ਮੈਂ ਤੇ ਤਿਆਰ ਹੀ ਹਾਂ ਬਸ।
ਚਲੋ ਠੀਕ ਹੈ ਜੀ, ਮੈਂ ਬਾਈਕ ਕੱਢਦਾ ਤੇ ਚੱਲਦੇ ਹਾਂ ਡਾਕਟਰ ਕੋਲ। ਕੀ ਕਹਿੰਦਾ, ਦਾੜ ਕੱਢੂਗਾ, ਦਾੜ ਹੀ ਕੱਢਣੀ ਪੈਣੀ ਆ।
ਦੁੱਧ ਤੇ ਨਹੀਂ ਲੈਣਾ ਇਹਦਾ ਹੈ?
ਹੈਂ, ਦੁੱਧ ਦਾ ਕੀ ਕਰਨਾ?
ਦੁੱਧ ਤੇ ਨਹੀਂ ਲੈਣਾ। ਜੱਪੂ ਪਿੱਛੇ ਪਿੱਛੇ ਨਾ ਜਾਈਂ ਪਾਪਾ ਦੇ। ਚਲੋ ਵੀਲ ਚੇਅਰ ਚਾਰਜਿੰਗ ਨਹੀਂ ਲਾਣੀ।
ਹੂੰ
ਉਹਨੇ ਗੇਟ ਖੋਲ, ਚੱਪਲ ਐ ਵਾਲੀ ਨਹੀਂ ਪਾਣੀ ਕਿ ਪਾਈ ਰੱਖੇ।
ਰੈੱਡ ਵਾਲੀ ਪਤਾ ਨਹੀਂ ਕਿੱਥੇ ਛੱਡ ਕੇ ਆਈ ਹੈ, ਪਤਾ ਨਹੀਂ ਕਿੱਥੇ ਛੱਡ ਕੇ ਆਈ ਹੈ, ਮੈਨੂੰ ਪਤਾ ਹੀ ਨਹੀਂ।
ਰੈੱਡ ਵਾਲੀ ਦੇ ਦੂੰਗਾ।
ਰਾਜ ਜਸ਼ਨ ਕਰਦੇ ਨਹੀਂ ਹੈ। ਚੱਪਲ ਕਿੱਥੇ ਹੈਗੀ ਹੈ?
ਹਾਂ ਰਮਨ,
ਚਾਰਜਰ ਬੰਦ ਕਿ ਨਹੀਂ ਹਟਾਈ ਕਿਉਂ ਹੈ?
ਮੈਂ ਉਹ ਕਰਨੀ ਆ, ਬਾਈਪਾਸ ਕਰਨੀ ਆ।
ਮੈਂ ਲੋਕ ਕਰ ਲਾ ਜਰਾ।
ਲਾ ਦੀ ਜਾ।
ਜੱਪੂ ਪਿੱਛੇ ਹੀ ਰਹੀ, ਇੱਧਰ ਨਾ ਆਈ ਪਤਾ। ਪਿੱਛੇ ਹੀ ਰਹਿ, ਪਿੱਛੇ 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 ਪਿੱਛੇ।
ਇਹਦਾ ਕੋਈ ਪਤਾ ਨਹੀਂ ਕਦੋਂ ਮੂਹਰੇ ਆ ਜਾਣਾ, ਇਹਨੂੰ ਪਾਸੇ ਕਰ।
ਇੱਧਰ ਹੋ ਜਾ, ਇੱਧਰ।
ਲਿਆ ਬੇਬੇ, ਲਾ ਦੀ ਨੀਚੇ।
ਵੀਡੀਓ ਨਾ ਸਾਡੀ ਕਾਫੀ ਮਤਲਬ ਬਹੁਤ ਪਿੱਛੇ ਐਸੇ ਕਰਕੇ ਹੀ ਹੋਈ ਹੈ, ਜਿਹੜੀ ਹੈ ਇੰਗਲਿਸ਼ ਡਬਿੰਗ ਹੋ ਗਈ ਹੈ। ਵੈਸੇ ਤਾਂ ਪਿੱਛੇ ਜਾ ਹੀ ਰਹੀ ਸੀ, ਪਰ ਅੱਧੀ ਪ੍ਰੋਬਲਮ ਇਹ ਵੀ ਆ ਗਈ ਹੈ। ਤੇ ਤੁਸੀਂ ਕਿਉਂਕਿ ਹੁਣ ਕਈਆਂ ਨੂੰ ਤਾਂ ਪਤਾ ਲੱਗ ਜਾਂਦਾ ਕਿਵੇਂ ਸੈੱਟ ਕਰਨੀ ਆ ਚੀਜ਼, ਹਨਾ, ਜਿਹੜਾ ਆਪਸ਼ਨ ਅਸੀਂ ਦੱਸਿਆ ਸੀ, ਤੇ ਕਈਆਂ ਨੂੰ ਨਹੀਂ। ਇੱਕ ਆਟੋਮੈਟਿਕਲੀ ਨਾ ਨਹੀਂ ਸੀ ਸਾਡੀ ਵੀਡੀਓ, ਉਹਦੇ ਕਰਕੇ ਤੇ
ਉਹ ਤੁਹਾਨੂੰ ਹੋਈ ਨਹੀਂ ਪਾਸ ਤੋਂ ਬਿਨਾ।
ਪਿੱਛੋਂ ਉਹ ਕੰਪਿਊਟਰ ਤੋਂ ਹੋਣੀ ਸੀ ਸਹੀ, ਹਨਾ, ਤਾਂ ਕਰਕੇ ਉਹ ਹੁਣ ਸਹੀ ਕਰਾਈਏ। ਚਾਰਜਿੰਗ ਲਗਾ ਦਾ।
ਹਾਂ
ਚਲੋ ਫਿਰ, ਗਰਮੀ ਐਡੀ ਹੈ ਨਾ ਕਿ ਪਸੀਨਿਆਂ ਦਾ ਹੀ ਨਿਖਾਰ ਹੈ ਬਸ ਹੁਣ ਆਪਣੇ ਫੇਸ ਤੇ, ਤੇ ਹੋਰ ਕਿਸੇ ਚੀਜ਼ ਦਾ ਨਹੀਂ ਹੈ। ਪਸੀਨਾ ਜਿੰਨਾ ਲਿਆਊ ਆਊਗਾ, ਓਨਾ ਫੇਸ ਸਾਫ਼ ਹੋਊਗਾ।
ਜਿੰਦਾ।
ਇਹ ਬੰਦੇ ਮੈਂ ਲਾ ਰਹੀ।
ਬਾਏ।
ਭਾਬੀ ਮੈਂ ਮੰਗ ਭਰ ਰਹੀ, ਮੈਨੂੰ ਕਹਿੰਦੀ ਲਿਪਸਟਿਕ ਦੇ ਤੇ ਸਾਰਾ ਮੱਥਾ ਪਾ ਦੇਖ।
ਚੱਲ ਬੈਠ ਮੁੜ।
ਫੋਨ ਲੈ ਲਾ। ਓਏ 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 ਓਏ, ਬਾਈਕ ਤੇ ਇੰਝ ਲੱਗਦੀ ਜਿਵੇਂ ਪਲਟੀ ਜਾਊਗੀ।
ਨਹੀਂ ਡਿੱਗਦੀ।
ਜਿੰਨੀ ਦੇਰ ਤੱਕ ਸਹੀ ਨਹੀਂ ਹੁੰਦੀ ਨਾ ਇਹਦੀ ਸਰਵਿਸ, ਹਲੇ ਸਰਵਿਸ ਢੰਗ ਨਾਲ ਕਰਾਈ ਨਹੀਂ ਹੈ, ਇੱਕ ਪਾਸੇ ਦੀ ਕਰਾ ਲਈ।
ਹੂੰ ਪੈਸਿਆਂ ਦੀ।
ਤੁਹਾਡੀ ਬਾਹਾਂ ਬੜੀਆਂ ਕਮਜ਼ੋਰ ਹੋ ਗਈਆਂ ਮੋਟਿਆਂ। ਹਾਏ, ਮੈਂ ਹੈਂਕੀ ਲਿਆਣਾ ਭੁੱਲ ਗਈ।
ਹੂੰ
ਪਾਪੜ ਸੀ ਲੈਣੇ ਆ ਮੋਟੇ, ਲਵਾਂ ਇੱਕ ਪਾਪੜ ਲੈਣੇ ਆ। ਇੱਕ ਮਿੰਟ ਰੁਕਿਓ।
ਕੀ ਕਰੀ ਜਾਂਦਾ ਜੱਪ ਨੂਰਾ? ਜੱਪ ਨੂਰਾ ਖੇਡੀ ਜਾਂਦਾ।
ਲੈ ਲੈ,
ਢੱਕਣ ਕਿੱਥੇ ਇਹਦਾ ਬੋਤਲ ਦਾ? ਉਹ ਦੇਖ
ਜਪਨੂਰ ਨੂੰ ਚੈਨੀ ਲਿਆ ਕੇ ਦਿੱਤੀ ਹੈ ਜਿਹੜੀ ਸੋਨੇ ਦੀ ਮੈਂ
ਜੱਪੂ, ਤੇਰੀ ਚੈਨ ਕਿੱਥੇ ਹੈ ਬੇ ਜਿੱਥੋਂ ਨਿਕਲੀ ਹੈ ਬਿੱਲੀ ਮਾਸੀ ਚੋਂ? ਅੱਜ ਜਪਨੂਰ ਦਾ ਨਾ ਗਿਫਟ ਨਿਕਲਿਆ, ਸੋਨੇ ਦੀ ਚੈਨ।
ਬਿੱਲੀ ਮਾਸੀ ਚੋਂ।
ਦਿਖਾਵਾਂ?
ਤੂੰ ਤੇ ਉਹ ਇਹ ਝੂਟੇ ਤੈਨੂੰ ਦਈ ਖੜਾ।
ਆ ਦੇਖੋ।
ਹਜੇ ਤਾਂ ਇਹਦੇ ਵੱਡਾ ਨਹੀਂ ਹੱਥ ਲੱਗਿਆ ਰਮਨ।
ਕਿਵੇਂ?
ਟੈਡੀ ਬੀਅਰ ਤੇਰੇ ਜਿੱਡਾ ਜਿਹੜਾ, ਫੇਰ ਕੀ ਹਾਲ ਕਰੂ ਇਹ?
ਆਹੋ।
ਇਹਨੂੰ ਕੱਢ ਕੇ ਦੇਣਾ ਉਹ।
ਆ ਜਪਨੂਰ ਨੇ ਆਂਦੇ ਸਾਰੀ ਨਾ ਆਪਣੀ ਬਿੱਲੀਆਂ ਮਾਸੀਆਂ ਖੋਲਤੀਆਂ। ਕਿੰਨੇ ਕਿੰਨੇ ਤਿੰਨ ਪੈਕੇਟ ਲਿਆਈ ਸੀ ਤੇ ਉਹ ਇੱਕ ਦੇ ਵਿੱਚੋਂ ਤੇ ਫਿਰਕੀ ਨਿਕਲੀ, ਇੱਕ ਚੋਂ ਸੀਟੀ, ਇੱਕ ਚੋਂ ਚੈਨੀ ਨਿਕਲੀ। ਇਹ ਦੇਖੋ ਸੋਨੇ ਦੀ। ਜੱਪੂ, ਸੋਨੇ ਦੀ ਵੀ ਚੈਨੀ ਨਿਕਲੇਗੀ ਕਿਸੇ ਕਦੀ? ਇੰਨਾ ਮਹਿੰਗਾ ਹੋ ਰਿਹਾ, ਪਾਊਗਾ ਕੌਣ? ਆਹ ਦੇਖ ਗੋਲਡ ਦੀ ਚੈਨ। ਜੱਪੂ, ਆ ਗੋਲਡ ਦੀ ਚੈਨ ਪਈ ਤੇ
ਮੇਰੀ ਉਹ ਦਵਾਈ ਕਿੱਥੇ ਰੱਖਤੀ?
ਜਪਨੂਰ ਨੂੰ ਤੋਲੇ ਦੀ
ਜ਼ਹਿਰ ਵਾਲੀ ਕਹੀ ਜਾਂਦਾ ਸੀਗਾ, ਉਹਦੇ ਵਾਲੀ ਰੇਸੇ ਵਾਲੀ।
ਹੈ, ਜਪਨੂਰ ਨੂੰ ਜੋ ਤੋਲੇ ਦੀ ਚੈਨ ਪਾਈ ਹੈ।
ਹਾਂ,
ਇਹ ਦੇਖੋ ਜੀ, ਕਿੰਨੀ ਸੋਹਣੀ ਹੈ ਚੈਨ। ਆ ਮੈਂ ਪਾਵਾਂ, ਆ ਮੈਂ ਪਾਵਾਂ ਜੱਪੂ ਦੇ ਚੈਨ ਆ ਪਾਵਾਂ।
ਉਹ ਤਾਂ ਨਹੀਂ ਆ, ਜ਼ਹਿਰ ਤਾਂ ਨਹੀਂ ਨਿਕਲੀ ਗਈ, ਚੈਨੀ ਆ ਗਈ ਜੱਪ ਦੀ। ਤਾਂ ਨਾ ਫਿਰ ਰੇਸ਼ਾ ਹਜੇ ਸੀਗਾ ਜੜ ਦੇ ਵਿੱਚ, ਡਾਕਟਰ ਕਹਿੰਦਾ ਵੀ ਜੜ ਰੇਸ਼ਾ ਜਮਾਂ ਖਤਮ ਕਰਾਂਗੇ, ਰੇਸ਼ਾ ਫੇਰ ਨਿਕਲੂਗੀ।
ਇੱਥੇ ਨਹੀਂ, ਇੱਥੇ ਪਾਈ ਦੀ ਹੈ। ਆ ਜਾ ਇੱਥੇ, ਇੱਧਰ ਬਣਾਇਓ, ਇੱਥੇ ਬੈ। ਆ ਚੈਨੀ ਪਾਵਾਂ, ਗੋਲਡ ਦੀ ਚੈਨ ਪਾਈ।
ਤੇ ਉਹਨਾਂ ਨੇ ਫਿਰ ਦਵਾਈ ਦੇ ਦਿੱਤੀ ਦੁਬਾਰਾ ਫੇਰ।
ਆ ਜਾਓ, ਚੈਨੀ ਪਾਈ ਹੈ ਮੇਰੇ ਪੁੱਤ ਨੂੰ, ਗੋਲਡ ਦੀ ਚੈਨੀ ਪਾਈ ਹੈ। ਆਏ ਨੀ,
ਲੈ ਵੀ ਜੱਪ ਨੂੰ ਇੱਧਰ ਚੱਕ ਜੱਪ, ਇੱਧਰ ਚੱਕੀ, ਇੱਧਰ ਖਾਈ, ਇੱਧਰ ਚੱਕੀ।
ਨਾਨਕਿਆਂ ਵੱਲੋਂ ਪੈ ਗਈ ਚੈਨੀ, ਨਾਨਕਿਆਂ ਵੱਲੋਂ ਪਈ ਹੈ ਚੈਨੀ। ਜਪਨੂਰ, ਚੈਨੀ ਦਿਖਾ।
ਇਹ ਚੈਨੀ ਖਾ ਕਿੱਥੇ ਆ?
ਆਹਾ,
ਆ ਇੱਧਰ ਚਖਾਈ, ਦਿਖਾ ਦਾ ਦੇ, ਇੱਧਰ ਝਾਕ ਮੇਰੇ ਲਈ। ਮੋਟੋ ਫੋਟੋ ਖਿਚਾਈ ਇਹਦੀ।
ਅੱਜ ਅੱਜ ਆ ਕਾਕਾ ਆ ਚੈ ਫੋਟੋ ਖਿਚਾਈਏ ਚੈਨੀ ਨਾਲ।
ਆ ਆ ਵੀ ਮੈਂ ਉਰੇ ਆ, ਫੋਟੋ ਖਿੱਚ ਕੇ।
ਮੈਂ
ਇਹ ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ ਯਾਰ, ਮੱਛਰਿਆ ਨਾ ਕਰ।
ਚੈਨੀ ਜਿੰਨੇ ਚੈਨੀ ਕਿੰਨੇ ਪਾਈ ਹੈ? ਇਹ ਕਿੰਨੇ ਪਾਈ ਹੈ? ਕਿੰਨੇ ਪਾਈ ਹੈ?
ਪਾਪਾ ਨੇ ਲਿਆ ਕੇ ਦਿੱਤੀ ਆ।
ਲੋ,
ਇਧਰੋਂ ਕਰੀ ਮੂੰਹ।
ਲੱਖ ਰੁਪਏ ਦੀ ਬਣੀ, ਇੱਕ ਲੱਖ ਦੀ ਚੈਨੀ ਬਣਨੀ ਐਵੇਂ ਦੀ ਚੈਨੀਆਂ।
ਪੰਜਾਂ ਰੁਪਈਆਂ ਦਾ,
ਮੈਂ ਕਹਿੰਦੀ ਸਭ ਦੀਆਂ ਬਣਨ ਹਨਾ।
ਹੂੰ, ਪੰਜਾਂ ਰੁਪਈਆਂ ਦਾ ਉਹ ਆ ਬਿੱਲੀ ਮਾਸੀ ਆ।
ਤੇ ਬਿੱਲੀ ਮਾਸੀ ਆਓ ਤੇ
ਅਗੇ ਲੱਖ ਰੁਪਏ ਦੀ ਚੈਨੀ। ਇਹ ਮੱਛਰੀ ਵੀ ਬਾਹਲੀ ਆ ਹੁਣ।
ਐਵੇਂ ਨਹੀਂ ਨਜ਼ਰ ਆਣੀ, ਅੱਖਾਂ 'ਚ ਲਾਈਟ ਪਈ ਜਾਂਦੀ।
ਹੂੰ
ਉਹ ਫਿਰ ਤਾਂ ਹੀ ਤੇ ਰਿਫਲੈਕਸ਼ਨ ਉਹ ਅੱਖਾਂ ਦਾ ਉਹ ਹੋ ਜਾਂਦਾ ਕਿ ਹਰਾ ਹਰਾ।
ਹੂੰ
ਬੰਦ ਕਰ ਦਿਓ। ਮੈਂ ਤਾਂ ਜੱਪੂ ਦੀ ਜੱਪੂ, ਪਾਪਾ ਦੀ ਦਾਈ ਕਿੱਥੇ ਹੈ? ਆ ਲੋ, ਦੋ ਦਿਨ ਦੀ ਦਿੱਤੀ ਹੈ ਨਾ, ਹੁਣ ਖਾਣੀ ਹੈ?
ਦੋ ਦਿਨ ਦੀ ਆ। ਹਾਂ, ਰਾਤ ਨੂੰ ਖਾਊਂਗਾ।
ਇੱਕ ਖਾਣੀ ਸਵੇਰੇ ਖਾਣੀ, ਸ਼ਾਮ ਖਾਣੀ। ਪਰਸੋਂ ਬੁਲਾਇਆ ਨਾ ਸ਼ਾਮੀ।
ਹਾਂ ਹਾਂ ਹਾਂ, ਸ਼ਾਮੀ ਨਹੀਂ ਬੁਲਾਇਆ, ਸੁਬਾਹ ਦੇ ਟਾਈਮ ਹੋਊਗਾ ਕਹਿੰਦਾ ਡਾਕਟਰ, ਕਹਿੰਦਾ ਸੁਬਾਹ ਦੇ ਟਾਈਮ ਨਿਕਲੂਗੀ।
ਹਾਂ, ਬਸ ਫਿਰ ਦੋ ਦਿਨ ਹੈ। ਸੁਬਹ ਦੇ ਟਾਈਮ ਨਿਕਲੂਗੀ।
ਹਾਂ, ਇਹ ਸੁਬਾਹ ਦਾ ਕੰਮ ਆ ਕਹਿੰਦਾ।
ਪਰਸੋਂ ਸਵੇਰੇ ਜਾਣਾ, ਪਰਸੋਂ ਸਵੇਰੇ ਜਾਣਾ।
ਹੂੰ
ਆ ਲੈ ਲਾ ਪਰਸ।
ਪਾਚੇ।
ਉਹ ਪਰਸ ਸਾਰਾ ਖਿਲਾਰੂਗੀ ਮੇਰਾ ਸਮਾਨ ਪਿਆ।
ਨੂਰੇ, ਨੂਰੇ, ਮੇਰੀ ਗੱਲ ਸੁਣ। ਜੱਪ।
ਢੱਕਣ ਨਹੀਂ ਮਿਲਿਆ ਮੈਨੂੰ।
ਉਹ ਕਾਕਾ ਦਾ ਖੜਾ ਦੇ ਉਹਨੂੰ ਚੱਕ।
ਕੈਂਚੀ ਕਿੱਥੇ ਗਈ ਹੁਣ?
ਓਹੋ, ਬੱਦਾ ਵੀ ਹੈਗਾ ਆਪਣੇ ਕੋਲ, ਮੰਮਾ ਜਿੱਡਾ ਜਿਹੜਾ।
ਉਹ ਕਿੱਥੇ ਗਈ ਹੈ?
ਲੈ ਉਧਰ ਪਰਸ ਟੰਗਿਆ ਬਾਂਹ 'ਚ ਵੱਡੀ ਬੇਬੇ।
ਉਹ ਇਹ ਬੋਤਲ ਫੜ ਲਓ ਬਈ ਉਧਰ।
ਓਏ, ਇਹਦੇ ਢੱਕਣ ਕਿੱਥੇ ਆ?
ਨਾਲ ਕਾਕਾ ਚੱਕਿਆ ਹੋਇਆ ਤਾਂ ਜਪਨੂਰ ਨੇ ਗੁੜਾਇਆ ਚੱਕਣ ਕਿੱਥੇ ਗਿਆ? ਚੈਨੀ ਤੇ
ਹੁਣ ਰੋਟੀ ਰਾਟੀ ਖਾਂਦੇ ਆ ਤੇ ਤਬੀਅਤ ਮੇਰੀ ਚਾਰ ਪੰਜ ਦਿਨ ਹੋ ਗਏ ਤੇ ਆਪਣਾ ਖਾਣਾ ਆ ਗਿਆ
ਆ ਲਓ ਰੋਟੀ।
ਤੇ
ਕੱਦੂ ਦੀ ਦਾਲ। ਇਹ ਵਾਕਈ 'ਚ ਹੀ ਕੱਦੂ ਦੀ ਦਾਲ ਹੈ, ਹਨਾ?
ਹੂੰ
ਇਹ ਕੱਦੂ ਵਾਲੀ ਦਾਲ ਹੈ, ਮਤਲਬ ਕਿ ਇਹਦੇ ਵਿੱਚ ਵਿੱਚ ਛੋਲਿਆਂ ਦੀ ਦਾਲ ਵੀ ਪਾਈ ਹੈ ਤੇ ਬਣਾ ਪਾਇਆ ਕੱਦੂ।
ਇਹ ਗਲੇ ਮੈਂ ਫਿਰ ਮਿਰਚ ਖਾਣੀ ਨਹੀਂ ਨਾ ਮੈਂ ਤਾਂ ਕਰਕੇ।
ਉਹ ਵੇਖੋ,
ਜਾਪਾ ਪੰਗੇ ਨਾ ਲਿਆ ਕਰ,
ਰੋਟੀ ਦੇ ਟਾਈਮ ਨਾ ਪੰਗੇ ਲੈ ਪੁੱਤ। ਪਰਸ ਵੇਖ ਟੰਗਿਆ। ਕਿੱਥੇ ਚੱਲਣਾ? ਕਾਕਾ ਵੀ ਚੱਕ ਕੇ। ਮੈਂ ਨਹੀਂ ਆ ਰਹੀ, ਮੈਂ ਰੋਟੀ ਲੈਣ ਜਾ ਰਹੀ ਹਾਂ।
ਜਾਂ ਲੈ ਜਾ ਇਹਨੂੰ ਬਾਹਰ ਯਾਰ, ਮੇਰੀ ਰੋਟੀ ਖਰਾਬ ਕਰੂਗੀ।
ਪਾਪਾ ਕਹਿੰਦੇ ਬਾਹਰ ਚੱਲੋ। ਪਾਪਾ ਨਾਲ ਬਹਿ ਕੇ ਰੋਟੀ ਖਾ ਲਾ। ਜਾਂ ਪਾਪਾ ਨਾਲ ਬਹਿ ਕੇ ਰੋਟੀ ਖਾ ਲਾ ਪੁੱਤ। ਨਹੀਂ ਖਾਣੀ? ਫਿਰ ਮੈਂ ਕੁੱਟਾਂਗੀ।
ਕੋਕੋ ਕਹਿੰਦੀ
ਨਿੰਨੀ ਕਰਾ ਦੇ, ਐਡੇ ਵੱਡੇ ਨੂੰ ਨਿੰਨੀ ਕਰਾ। ਚੋ ਜਾ। ਗਲ ਇੱਕ ਚੈਨ ਕਿੱਥੇ ਜਾ ਰਹੀ ਹੈ? ਚੈਨ ਉਹ ਤਾਂ ਖੁੱਲ ਗਈ, ਖੁੱਲ ਗਈ ਚੈਨ। ਰੁਕ ਜਾ, ਆ ਮੈਂ ਦੁਬਾਰਾ ਪਾਵਾਂ, ਢੰਗ ਨਾਲ ਪਾਵਾਂ। ਜੱਪੂ ਟੁੱਟ ਜਾਏਗੀ, ਗੋਲਡ ਦੀ ਚੈਨ ਹੈ।
ਹੁਣ ਫੋਟੋ ਦੇਖ।
ਗਲੇ 'ਚ ਪਾ। ਬਸ ਫਿਰ ਚਲਿਏ। ਚਲੋ ਜੀ, ਜਿਨ੍ਹਾਂ ਜਿਨ੍ਹਾਂ ਨੇ ਕੱਦੂ ਦੀ ਦਾਲ ਖਾਣੀ ਹੈ, ਕੱਦੂ ਵਾਲੀ ਦਾਲ, ਤੇ ਆ ਸਕਦੇ ਨੇ, ਹਨਾ ਵੀ। ਅਸੀਂ ਵੀ ਹੁਣ ਚੇਂਜ ਲਿਆਉਣਾ ਥੋੜ੍ਹਾ ਜਿਹਾ ਬੋਲੀ 'ਚ, ਜਿਹੜੇ ਤੁਹਾਡੇ ਭਾਜੀ ਕਹਿੰਦੇ ਜੇ ਸਾਨੂੰ ਸੂਟ ਕੀਤਾ ਤੇ, ਵਰਨਾ ਕਹਿੰਦੇ ਨਾ ਕਦੀ ਕਿਸੇ ਦੀ ਰੀਸ ਨਹੀਂ ਕੀਤੀ ਜਾ ਸਕਦੀ। ਜੋ ਆਪ ਦੀ ਬੋਲੀ ਹੈ ਉਹ ਆਪ ਦੀ ਹੁੰਦੀ ਹੈ, ਕਿਸੇ ਦੀ ਬੋਲੀ ਦਾ ਕੋਲ ਨਾਟਕ ਹੁੰਦਾ ਹੀ ਨਹੀਂ, ਰੀਸ ਕੀਤੀ ਨਹੀਂ ਜਾਂਦੀ।
ਕਿੰਨਾ ਵੀ ਕਰ ਲਓ, ਨਾਟਕ ਹੁੰਦਾ ਹੀ ਨਹੀਂ।
ਅਤੇ ਬਾਕੀ ਨਾ ਕਰੀਏ। ਅਤੇ ਬਾਕੀ ਇਹ ਹੈ ਕਿ ਅਗਰ ਕੋਈ ਅੱਜ ਦੀ ਵੀਡੀਓ 'ਚ ਪ੍ਰੋਬਲਮ ਆਈ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ।
ਬਖਸ਼ੇ ਤੇ ਮਹਾਰਾਜ
ਪਹਿਲੇ ਵੀ ਤੁਹਾਨੂੰ ਇਹ ਗੱਲ ਦੱਸੀ ਹੈ। ਅਤੇ ਜੇ ਹੋਇਆ ਰੋਟੀ ਲਿਆਵਾਂ।
ਤੇ ਪਰੌਠਾ ਸੀਲੋ ਹੋ ਗਏ। ਲੈ ਬੋਲੀ ਕਿਵੇਂ ਪਾਉਂਦਾ ਹੁੰਦਾ ਜੱਪ ਨੂਰ?
ਚਲੋ
ਹਾਂ, ਬੋਲੀ ਪਾਓ ਕੁੜੀ।
ਏਕਾ ਦੂ, ਦੂਜਾ ਦੂ, ਤੀਜਾ ਤੂੰ, ਕਿਵੇਂ ਸੀ?
ਚਲੋ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਇਸੇ ਜਗ੍ਹਾ, ਇਸੇ ਘਰ 'ਚ ਮਿਲਦੇ ਆਂ ਤੇ ਜਪਨੂਰ ਦੀ ਬੋਲੀਆਂ ਦੇ ਨਾਲ ਸਮਾਪਤੀ। ਜਪਨੂਰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਕਰਾਂ। ਜਪਨੂਰ, ਓ ਚੈਨੀ ਜਮਗਣ ਹੋਈ ਪਈ ਆ। ਜਪਨੂਰ, ਇੱਧਰ ਜਾ ਕੇ ਆ ਦੇਖ, ਆਵੇ ਮੇਰੇ ਕੋ ਕੀ ਆਵੇ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾਓ। ਮੰਮਾ ਤੋਂ ਪਵਾਲਾ। ਸਤਿ ਸ਼੍ਰੀ ਅਕਾਲ ਬੁਲਾਓ। ਐਂ ਥੋੜੋ ਟੰਗੀ ਜਾਂਦੀ ਹੁੰਦੀ ਆ।